ਪੰਜਾਬ ਪੁਲਿਸ ਦੇ ਸਿਸਟਮ 'ਚ ਵੱਜਿਆ ਵੱਡਾ ਝਟਕਾ। ਡੀਆਈਜੀ ਰੂਪਨਗਰ ਰੇਂਜ ਹਰਚਰਨ ਸਿੰਘ ਭੁੱਲਰ ਉੱਤੇ ਲੱਗੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼। ਸੀਬੀਆਈ ਦੀ ਛਾਪੇਮਾਰੀ ਦੌਰਾਨ ਮਿਲੇ ਹੈਰਾਨ ਕਰਨ ਵਾਲੇ ਸਬੂਤ। ਪੰਜ ਕਰੋੜ ਰੁਪਏ ਦੀ ਨਕਦੀ ਬਰਾਮਦ, ਵਿਦੇਸ਼ੀ ਸ਼ਰਾਬ, ਕੀਮਤੀ ਘੜੀਆਂ ਤੇ ਲਗਜ਼ਰੀ ਗੱਡੀਆਂ ਆਡੀ ਅਤੇ ਮਰਸੀਡੀਜ਼। ਸੀਬੀਆਈ ਦੀ ਟੀਮ ਨੇ ਇਹ ਕਾਰਵਾਈ ਉਸ ਸਮੇਂ ਕੀਤੀ ਜਦੋਂ ਉਸ ਤੇ ਸਰਕਾਰੀ ਕਰਤੱਵਾਂ ਦੇ ਦੁਰਵਰਤੋਂ ਤੇ ਮਾਮਲਿਆਂ ਵਿੱਚ ਰਿਸ਼ਵਤ ਲੈਣ ਦੇ ਗੰਭੀਰ ਦੋਸ਼ ਲੱਗੇ ਹੋਏ ਸਨ। ਇਹ ਗ੍ਰਿਫਤਾਰੀ ਪੰਜਾਬ ਪੁਲਿਸ ਵਿਭਾਗ ਵਿੱਚ ਇੱਕ ਵੱਡਾ ਝਟਕਾ ਮੰਨੀ ਜਾ ਰਹੀ ਹੈ, ਕਿਉਂਕਿ ਡੀਆਈਜੀ ਰੈਂਕ ਦਾ ਅਧਿਕਾਰੀ ਕਾਬੂ ਹੋਇਆ ਹੈ। ਮਾਮਲੇ ਦੀ ਹੋਰ ਜਾਂਚ ਸੀਬੀਆਈ ਵੱਲੋਂ ਜਾਰੀ ਹੈ ਅਤੇ ਸੰਭਾਵਨਾ ਹੈ ਕਿ ਹੋਰ ਅਧਿਕਾਰੀ ਵੀ ਇਸ ਮਾਮਲੇ ਵਿੱਚ ਘਿਰ ਸਕਦੇ ਹਨ। ਇਹ ਮਾਮਲਾ ਸਿਰਫ ਪੁਲਿਸ ਵਿਭਾਗ ਅੰਦਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਸਗੋਂ ਇਹ ਅਧਿਕਾਰੀਆਂ ਲਈ ਇੱਕ ਸਪਸ਼ਟ ਸੰਦੇਸ਼ ਵਾਂਗ ਹੈ ਕਿ ਰਿਸ਼ਵਤਖੋਰੀ ਦੀਆਂ ਹਰਕਤਾਂ ਲੰਬੇ ਸਮੇਂ ਤੱਕ ਲੁਕਾਈਆਂ ਨਹੀਂ ਜਾ ਸਕਦੀਆਂ। ਜੋ ਅਧਿਕਾਰੀ ਇਹ ਸਮਝਦੇ ਹਨ ਕਿ ਰਿਸ਼ਵਤ ਲੈ ਕੇ ਬਚਿਆ ਜਾ ਸਕਦਾ ਹੈ, ਉਹਨਾਂ ਲਈ ਇਹ ਮਾਮਲਾ ਚੇਤਾਵਨੀ ਹੈ ਕਿ ਇੱਕ ਦਿਨ ਐਸਾ ਵੀ ਆਉਂਦਾ ਹੈ ਜਦੋਂ ਸਾਰੀ ਕਾਲੀ ਕਮਾਈ ਸਾਹਮਣੇ ਆ ਜਾਂਦੀ ਹੈ। ਇਹ ਘਟਨਾ ਸਿਸਟਮ ਵਿੱਚ ਇਮਾਨਦਾਰੀ ਅਤੇ ਪਾਰਦਰਸ਼ਤਾ ਦੀ ਲੋੜ ਨੂੰ ਹੋਰ ਵੀ ਉਜਾਗਰ ਕਰਦੀ ਹੈ ਤੇ ਸੂਬੇ ਦੇ ਪੁਲਿਸ ਪ੍ਰਸ਼ਾਸਨ ਲਈ ਇੱਕ ਗੰਭੀਰ ਚਿੰਤਨ ਦਾ ਵਿਸ਼ਾ ਬਣ ਚੁੱਕੀ ਹੈ।